ਭਾਈ, ਤੁਹਾਡੇ ਕੈਮਰਾ ਸਾਡੇ ਵਿੱਚ ਆਈ ਜਾਂਦਾ। ਉਹਨੇ ਸਾਡਾ ਪਤਾ ਕੀ ਔਖਾ, ਸਾਡੇ ਅਖਬਾਰਾਂ ਦੀਆਂ, ਤੁਹਾਡਾ ਇਹ ਤਾਂ ਪਤਾ ਨਹੀਂ, ਸਾਡੀਆਂ ਤਾਂ ਅਖਬਾਰਾਂ ਦੀਆਂ ਫੋਟੋਆਂ ਇਹਨਾਂ ਦਾ।
ਸ਼ਹੀਦ ਆਜਮ ਭਗਤ ਸਿੰਘ ਜੀ ਦਾ 117ਵਾਂ ਜਨਮ ਦਿਹਾੜਾ ਹੈ ਔਰ ਅੱਜ ਉਹਨਾਂ ਨੂੰ ਜਿੱਥੇ ਯਾਦ ਕਰਦੇ ਹੋਏ, ਕਿਉਂਕਿ ਸ਼ਹੀਦ-ਏ-ਆਜ਼ਮ ਭਗਤ ਸਿੰਘ ਹਮੇਸ਼ਾ ਕਰੋੜਾਂ ਲੋਕਾਂ ਦੀ ਪ੍ਰੇਰਣਾ ਦੇ ਸਰੋਤ ਹੈ। ਆਮ ਆਦਮੀ ਪਾਰਟੀ ਦੀ, ਖਾਸ ਕਰ ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਜੀ ਹਮੇਸ਼ਾ ਹੀ ਕਿਸੇ ਵੀ ਕੰਮ ਦੀ ਸ਼ੁਰੂਆਤ ਕੀਤੀ ਤੇ ਇਸ ਧਰਤੀ ਤੋਂ ਮੱਥਾ ਟੇਕ ਕੇ ਕੀਤੀ ਆ ਔਰ ਮੈਨੂੰ ਵੀ ਇਸ ਧਰਤੀ ਨੇ ਬੜਾ ਵੱਡਾ ਆਸ਼ੀਰਵਾਦ ਦਿੱਤਾ, ਹਮੇਸ਼ਾ ਪਿਆਰ ਸਤਿਕਾਰ ਦਿੱਤਾ ਔਰ ਦੇਸ਼ ਦੀ ਪੰਚਾਇਤ 'ਚ ਭੇਜਿਆ ਹੈ। ਅੱਜ ਜਿੱਥੇ 117ਵੇਂ ਜਨਮ ਦਿਹਾੜੇ ਤੇ ਉਹਨਾਂ ਨੂੰ ਅਸੀਂ ਯਾਦ ਕਰਦੇ ਹਾਂ, ਉੱਥੇ ਨਾਲ ਨਾਲ ਇਸ ਗੱਲ ਦੀ ਪ੍ਰੇਰਣਾ ਵੀ ਲੈਂਦੇ ਹਾਂ, ਇਸ ਗੱਲ ਦੀ ਸਹੁੰ ਵੀ ਚੁੱਕਦੇ ਹਾਂ ਕਿ ਜੋ ਉਹਨਾਂ ਨੇ ਦੇਸ਼ ਵਾਸਤੇ ਇੱਕ ਸੁਪਨਾ ਦੇਖਿਆ ਸੀ ਆਜ਼ਾਦੀ ਤੋਂ ਬਾਅਦ, ਉਹਦੇ 'ਚ ਅਸੀਂ ਆਪਣਾ ਬਿਹਤਰ ਯੋਗਦਾਨ, ਚੰਗੇ ਤਰੀਕੇ ਨਾਲ ਯੋਗਦਾਨ ਪਾਈਏ। ਉਹਦੇ ਲਈ ਕੋਸ਼ਿਸ਼ ਲਗਾਤਾਰ ਜਾਰੀ ਹੈ। ਸਾਡੇ ਸਾਰੀ ਲੀਡਰਸ਼ਿਪ ਜ਼ਿਲ੍ਹੇ ਦੀ, ਸਾਡੇ ਸਤਿਕਾਰਯੋਗ MLA ਸਾਹਿਬਾਨ, ਹਲਕਾ ਇੰਚਾਰਜ ਸਾਹਿਬਾਨ ਔਰ ਸਾਡੇ DC ਸਾਹਿਬ, SSP ਸਾਹਿਬ, ਸਾਰਾ ਐਡਮਿਨਿਸਟ੍ਰੇਸ਼ਨ ਇੱਥੇ ਮੌਜੂਦ ਹੈ। ਮਾਨਯੋਗ ਮੰਤਰੀ ਸਾਹਿਬ ਵੀ ਪਹੁੰਚ ਰਹੇ ਹੈ। ਮੁੱਖ ਮੰਤਰੀ ਜੀ ਦੀ ਸਿਹਤ ਨਾ ਠੀਕ ਹੋਣ ਕਰਕੇ, ਨਹੀਂ ਤੇ ਤੁਹਾਨੂੰ ਪਤਾ ਹੀ ਹੈ, ਤੁਹਾਨੂੰ ਮੇਰੇ ਨਾਲੋਂ ਜ਼ਿਆਦਾ ਪਤਾ ਹੈ ਕਿ ਹਮੇਸ਼ਾ ਇੱਥੇ ਮੌਜੂਦ ਰਹਿੰਦੇ ਆ ਔਰ ਇਸ ਕਰਕੇ ਉਹ ਨਹੀਂ ਆ ਪਾਉਣਗੇ, ਮੰਤਰੀ ਸਾਹਿਬ ਪਹੁੰਚਣਗੇ। ਅੱਜ ਆਪਾਂ ਸਾਰਿਆਂ ਨੇ ਸ਼ਹੀਦ ਆਜ਼ਮ ਨੂੰ ਯਾਦ ਕਰਨਾ ਹੈ, ਉਹਨਾਂ ਨੂੰ ਸ਼ਰਧਾ ਦੇ ਜਿਹੜੇ ਆ ਫੁੱਲ ਭੇਂਟ ਕਰਨੇ।
ਬਹੁਤ ਵਧੀਆ ਲੱਗਿਆ ਜੀ, ਬੜੀ ਇੱਛਾ ਸੀ ਦਿਲ ਦੀ। ਅੱਜ ਭਗਤ ਸਰਦਾਰ ਸ਼ਹੀਦ ਆਜ਼ਮ ਭਗਤ ਸਿੰਘ ਉਹਨਾਂ ਦਾ ਜਨਮ ਦਿਨ ਹੈ ਔਰ ਬਹੁਤ ਵੱਡੀ ਕੁਰਬਾਨੀ ਹੈ। ਜੇ ਅੱਜ ਅਸੀਂ ਇਸ ਆਜ਼ਾਦ ਹਵਾ ਦੇ ਵਿੱਚ ਸਾਹ ਲੈ ਰਹੇ ਹਾਂ, ਅਸੀਂ ਆਜ਼ਾਦ ਹਾਂ ਤਾਂ ਇਹਨਾਂ ਦੀ ਬਦੌਲਤ ਹਾਂ। ਬਹੁਤ ਛੋਟੀ ਉਮਰ 'ਚ ਇਹਨਾਂ ਨੇ ਫਾਂਸੀ ਦੇ ਰੱਸੇ ਸਾਡੇ ਲਈ, ਸਾਡੇ ਸਾਰਿਆਂ ਲਈ ਚੁੰਮੇ, ਆਪਣੀਆਂ ਜਾਨਾਂ ਵਾਰ ਗਏ ਔਰ ਸਾਨੂੰ ਅੱਜ ਇਹਨਾਂ ਦੀ ਸੋਚ ਤੇ ਚੱਲਣ ਦੀ ਲੋੜ ਹੈ।
ਸ਼ਹੀਦ ਆਜ਼ਮ ਭਗਤ ਸਿੰਘ ਜੀ ਨਾ ਸਿਰਫ ਪੰਜਾਬ ਦਾ, ਪੂਰੇ ਭਾਰਤ ਦਾ, ਨਾ ਸਿਰਫ ਭਾਰਤ ਦਾ, ਪੂਰੇ ਵਿਸ਼ਵ ਦਾ ਮਾਨ ਸਨਮਾਨ ਨੇ ਔਰ ਅੱਜ ਉਹਨਾਂ ਦੇ ਇਸ ਸਥਾਨ ਦੇ ਉੱਤੇ ਖਟਕੜ ਕਲਾਂ ਪਿੱਛੇ ਪਹੁੰਚ ਕੇ ਅਸੀਂ ਆਪਣੇ ਵੱਲੋਂ ਉਹਨਾਂ ਨੂੰ ਇੱਕ ਜਿਹਨੂੰ ਸੱਚੀ ਜੋ ਉਹਨਾਂ ਨੂੰ ਇੱਕ ਸ਼ਰਧਾਂਜਲੀ ਕਹੀਏ ਜਾਂ ਉਹਨਾਂ ਨੂੰ ਆਪਣੇ ਨਿੱਘਾ ਰਿਗਾਰਡਸ ਕਹੀਏ, ਅਸੀਂ ਉਹ ਪੇ ਕੀਤਾ। ਔਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਦੇ ਵਿੱਚ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਚੱਲਦੀ ਹੈ, ਇਹਦਾ ਜਿਹੜੀ ਸ਼ਪਥ ਵੀ ਚੱਕੀ ਗਈ ਸੀ, ਇਹਦੀ ਜਿਹੜੀ ਸਹੁੰ ਵੀ ਚੱਕੀ ਗਈ ਸੀ, ਤਾਂ ਇਸੇ ਧਰਤੀ ਤੋਂ, ਖਟਕੜ ਕਲਾਂ ਦੀ ਧਰਤੀ ਤੋਂ ਚੱਕੀ ਗਈ ਸੀ। ਔਰ ਮੁੱਖ ਮੰਤਰੀ ਸਾਹਿਬ ਦਾ ਇਹ ਸੁਪਨਾ ਹੈ ਔਰ ਜਿਹੜਾ ਕਿ ਰੋਜ਼ ਦੀ ਰੋਜ਼ ਸਾਕਾਰ ਹੋ ਰਿਹਾ ਕਿ ਜੋ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਸੁਪਨੇ ਨੇ ਇਸ ਆਪਣੇ ਦੇਸ਼ ਭਾਰਤ ਨੂੰ ਲੈ ਕੇ ਜੋ ਉਹ ਸੋਚਦੇ ਸੀ, ਜੋ ਰਾਜਗੁਰੂ ਜੀ, ਜੋ ਸੁਖਦੇਵ ਜੀ ਸੋਚਦੇ ਸੀ, ਇਹ ਉਹਨਾਂ ਸੁਪਨਿਆਂ ਨੂੰ ਆਪਾਂ ਸਾਕਾਰ ਕਰ ਸਕੀਏ, ਬੂਰ ਪਾ ਸਕੀਏ, ਇਹ ਉਸੇ ਦੇ ਸਦਕਾ ਜਾਣੀ ਕਿ ਜਿਹੜਾ ਰਾਜ ਪੱਧਰੀ ਸਮਾਗਮ ਕਰਾਇਆ ਜਾ ਰਿਹਾ।